ਸੁਖਪਾਲ ਸਿੰਘ ਖਹਿਰਾ ਦਾ ਮੁਕਾਬਲਾ ਆਮ ਆਦਮੀ ਪਾਰਟੀ ਨਾਲ ਆ, ਸਿਮਰਨਜੀਤ ਸਿੰਘ ਮਾਨ ਨਾਲ ਆ, ਬੀਜੇਪੀ ਆ, ਸ਼੍ਰੋਮਣੀ ਅਕਾਲੀ ਦਲ ਆ, ਕਿਸ ਨਾਲ ਮੁਕਾਬਲਾ ਲੱਗਦਾ?
ਜੋ ਇਸ ਸਮੇਂ ਅਕਾਲੀ ਦਲ ਤੇ ਬੀਜੇਪੀ ਦੇ ਹਾਲਾਤ ਨੇ, ਉਹ ਪੰਜਾਬ 'ਚ ਕੋਈ ਜ਼ਿਆਦਾ ਵਧੀਆ ਹਾਲਾਤ ਨਹੀਂ ਹੈਗੇ। ਅਕਾਲੀ ਦਲ ਤੇ ਬੀਜੇਪੀ ਦੀ ਤਾਂ ਸਿਰਫ ਲੜਾਈ ਇਹ ਹੈ ਕਿ ਅਕਾਲੀ ਦਲ ਚੌਥੇ ਨੰਬਰ ਤੇ ਆਉਂਦਾ ਜਾਂ ਬੀਜੇਪੀ ਚੌਥੇ ਨੰਬਰ ਤੇ ਆਉਂਦਾ। ਆਮ ਆਦਮੀ ਪਾਰਟੀ ਦਾ ਕੋਈ ਸ਼ੱਕ ਨਹੀਂ ਹੈਗਾ ਇਹਦੇ 'ਚ, ਬਹੁਤ ਵੱਡਾ ਉਹਨਾਂ ਦਾ ਤੂਫਾਨ, ਹਨੇਰੀ ਬੁੱਲਾ ਆਪਾਂ ਕਹਿ ਲਈਏ। ਪੰਜਾਬ ਦੇ ਚੋਣ ਇਤਿਹਾਸ 'ਚ 92 ਸੀਟਾਂ ਅੱਜ ਤੱਕ ਕਿਸੇ ਪਾਰਟੀ ਨੂੰ ਨਹੀਂ ਮਿਲੀਆਂ। 92 ਸੀਟਾਂ ਜਿੱਤ ਕੇ ਆਮ ਆਦਮੀ ਪਾਰਟੀ ਨੇ ਸਰਕਾਰ ਬਣੀ, ਪਰ ਬਣਨ ਤੋਂ ਬਾਅਦ 'ਚ ਜੋ 2.25 ਸਾਲ, 2.5 ਸਾਲ ਦੀ ਜੋ ਕਾਰਜਕਾਰੀ ਹੈ ਸਰਕਾਰ ਦੀ, ਉਹ ਬਹੁਤ ਮਤਲਬ ਸਵਾਲੀਆ ਨਿਸ਼ਾਨ ਉਹਦੇ ਤੇ ਲੱਗੇ ਹੋਏ ਨੇ। ਸਰਕਾਰ ਬਣਨ ਤੋਂ ਬਾਅਦ ਇਹ ਗੱਲ ਕਹੀ ਗਈ ਸੀ, ਜੋ ਇਹ ਸਰਕਾਰ ਹੈ, ਇਹ ਸਰਕਾਰ ਸੱਥਾਂ 'ਚੋਂ ਚੱਲੂਗੀ, ਪਿੰਡਾਂ 'ਚੋਂ ਚੱਲੂਗੀ। ਸਰਕਾਰ ਨੇ ਸੱਥਾਂ 'ਚੋਂ ਤਾਂ ਕੀ ਚੱਲਣਾ, ਉਲਟਾ ਹਾਲਾਤ ਇਸ ਤਰ੍ਹਾਂ ਦੇ ਬਣ ਗਏ ਕਿ ਸੱਥਾਂ 'ਚ ਆ ਕੇ ਉਹ ਵੋਟਾਂ ਮੰਗਣ ਜੋਗੇ ਵੀ ਨਹੀਂ ਰਹੇ। ਜੋ ਸਾਡੀ ਆਪਣੀ ਰਾਜਧਾਨੀ ਹੈ, ਵਿਰੋਧ ਪ੍ਰਦਰਸ਼ਨ ਕਰਨਾ ਸਾਡਾ ਹੱਕ ਹੈ। ਕਿਤੇ ਵੀ ਅਸੀਂ ਹਿੰਦੁਸਤਾਨ 'ਚ ਬੈਠ ਸਕਦੇ ਹਾਂ, ਕਰ ਸਕਦੇ ਹਾਂ। ਅਗਰ ਸਾਨੂੰ ਦਿੱਲੀ ਜਾਣ ਤੋਂ ਜਾਂ ਲਿਜਾਣ ਤੋਂ ਜਾਣ ਤੋਂ ਰੋਕਿਆ ਜਾ ਸਕਦਾ ਹੈ, ਤਾਂ ਸਾਡਾ ਵੀ ਇਹ ਇੱਕ ਅਖਤਿਆਰ ਬਣਦਾ ਕਿ ਹੁਣ ਇਲੈਕਸ਼ਨ ਦਾ ਸਮਾਂ, ਜਿਨ੍ਹਾਂ ਲੋਕਾਂ ਨੇ ਸਾਨੂੰ ਦਿੱਲੀ ਪਹੁੰਚਣ ਤੋਂ ਰੋਕਿਆ, ਤਾਂ ਅਸੀਂ ਵੀ ਉਹਨਾਂ ਲੋਕਾਂ ਨੂੰ ਪਿੰਡਾਂ ਦੀਆਂ ਸੱਥਾਂ ਤੱਕ, ਜੂਹਾਂ ਤੱਕ ਵੋਟਾਂ ਮੰਗਣ ਲਈ ਨਹੀਂ ਆਉਣ ਦੇਵਾਂਗੇ। ਮੈਂ ਚਾਹੂੰਗਾ ਕਿ ਕਾਂਗਰਸ ਪਾਰਟੀ 13 ਦੀਆਂ 13 ਸੀਟਾਂ ਜਿੱਤੇ ਤੇ, ਪਰ ਉਸ ਤਰ੍ਹਾਂ ਦੀ ਆਪਾਂ ਨੂੰ ਪਤਾ ਕਿ ਉਸ ਤਰ੍ਹਾਂ ਦੀ ਉਨੀ ਪੋਸੀਬਿਲਿਟੀ ਨਹੀਂ ਹੁੰਦੀ, ਪਰ ਸਾਨੂੰ ਪੂਰੀ ਉਮੀਦ ਹੈ ਵੀ ਕਾਂਗਰਸ ਪਾਰਟੀ 9 ਤੋਂ 10 ਸੀਟਾਂ, ਘੱਟੋ ਘੱਟ 11 ਹੋ ਸਕਦੇ ਨੇ, ਵੀ ਕਾਂਗਰਸ ਪਾਰਟੀ ਵੱਡੀ ਪਾਰਟੀ ਬਣ ਕੇ ਉੱਭਰੂਗੀ ਤੇ ਪੰਜਾਬ ਦੇ ਵਿੱਚ ਮੈਜੋਰਟੀ ਸੀਟਾਂ ਹੋਣਗੀਆਂ ਉਹ ਕਾਂਗਰਸ ਪਾਰਟੀ ਕੋਲ ਹੋਣਗੀਆਂ।
ਜੇ ਇੱਥੇ, ਮੇਰੀ ਗੱਲ ਨੂੰ ਹੋਰ ਪਾਸੇ ਨਾ ਲੈ ਕੇ ਜਾਇਓ, ਜੇ ਇੱਥੇ ਸਿੰਗਲਾ ਸਾਹਿਬ ਹੁੰਦੇ ਤਾਂ ਇਹ ਮੈਚ ਇੱਕ ਤਰਫਾ ਸੀ, ਕਿਉਂਕਿ ਉਹਨਾਂ ਦੇ ਕੰਮ ਅੱਜ ਵੀ ਲੋਕਾਂ ਦੀ ਜ਼ੁਬਾਨ ਤੇ ਬੋਲਦੇ ਆ।
ਠੀਕ ਹੈ,
ਪਰ ਹਾਈ ਕਮਾਨ ਨੇ ਦੇਖਿਆ ਕਿ ਝੋਟੇ ਦੇ ਨਾਲ ਝੋਟਾ ਲੜਾਉਣਾ ਹੈ। ਜਿਵੇਂ ਪਹਿਲਾਂ ਦੇਖਿਆ ਉਹ ਤੁਸੀਂ ਵੀ ਤਾਂ ਪਾਲੀ ਰਹੇ ਹੋ, ਸੱਥ 'ਚ ਝੋਟਾ ਘੇਰ ਘੇਰ ਕੇ ਫਿਰ ਝੋਟੇ ਨਾਲ ਝੋਟੇ ਦਾ ਮੁਕਾਬਲਾ ਹੁੰਦਾ। ਇੱਥੇ ਇਸ ਜਗ੍ਹਾ ਤੇ ਅੱਜ ਕੱਲ੍ਹ ਭਗਵੰਤ ਮਾਨ ਸਾਹਿਬ ਨੇ, ਜਿਹੜੇ ਆਪਦੇ ਆਪ ਨੂੰ ਖੱਬੀ ਖਾਨ ਝੋਟਾ ਸਮਝਦੇ ਨੇ, ਆਰਟਿਸਟ ਨੇ, ਕਲਾਕਾਰ ਨੇ, ਬੁਲਾਰੇ ਨੇ, ਮੌਕੇ ਤੇ ਗੱਲ ਆਉਂਦੇ ਹੈ, ਪਰ ਉਹਨਾਂ ਦਾ ਮੁਕਾਬਲਾ ਕਰਨ ਦੇ ਲਈ ਸੁਖਪਾਲ ਸਿੰਘ ਖਹਿਰਾ ਸਾਹਿਬ ਨੂੰ ਸੰਗਰੂਰ ਦੇ ਉੱਤੇ ਲੈ ਕੇ ਆਉਣਾ ਪਿਆ। ਦੇਖੋ ਜੀ, ਇਹ ਨਾ ਮੇਲੇ ਹੁੰਦੇ ਨੇ, ਮੇਲੇ ਮੇਲੇ ਤੁਰ ਫਿਰ ਕੇ ਦੇਖੇ ਜਾਂਦੇ ਨੇ। ਉਹ ਇੱਕ ਐਸਾ ਮੇਲਾ ਸੀ ਉਦੋਂ ਲੋਕਾਂ ਦੇ ਮਨਾਂ 'ਚ ਕਿ ਯਾਰ ਇਹ ਹਰਾਉਣੇ ਹੀ ਹਰਾਉਣੇ ਨੇ। ਉਦੋਂ ਫਿਰ ਸਿਮਰਨਜੀਤ ਮਾਨ ਸਾਹਿਬ ਦੇ ਗੱਡੇ ਤੇ ਬੈਠਣਾ ਹੀ ਪਿਆ ਸਾਨੂੰ ਮਜਬੂਰਨ ਨੂੰ। ਅਸੀਂ ਬੈਠ ਕੇ ਫਿਰ ਉਹ ਮੇਲਾ ਦੇਖਿਆ, ਹਰਾ ਕੇ ਤੋਰ ਤੇ ਅਸੀਂ ਫਿਰ ਆਪਣੀ ਮਾਂ ਪਾਰਟੀ ਕੋਲੇ। ਜਿਵੇਂ ਟਿਕਟ ਨਾ ਮਿਲਿਆ ਗੋਲਡੀ ਜੀ ਨੂੰ, ਗੋਲਡੀ ਛੱਡ ਕੇ ਚਲੇ ਗਏ, ਪਰ ਫਰਕ ਕੋਈ ਨਹੀਂ ਪੈਂਦਾ। ਕਈ ਵਾਰੀ ਆਹ ਜਿਹੜਾ ਬੰਦਾ ਨਾ ਕੋਈ ਲੀਡਰ, ਉਹਨੂੰ ਲੱਗਦਾ ਕਿ ਮੈਂ ਛੱਡ ਗਿਆ ਨਾ, ਇਹ ਤੇ ਪਾਰਟੀ ਮਰ ਜੂਗੀ।
ਬਾਕੀ ਤੁਹਾਨੂੰ ਕੀ ਲੱਗਦਾ, ਰਵਨੀਤ ਬਿੱਟੂ ਨੇ ਪਾਰਟੀ ਬਦਲੀ, ਵੱਡੇ ਵੱਡੇ ਲੀਡਰਾਂ ਨੇ, ਦਿੱਗਜਾਂ ਨੇ ਪਾਰਟੀ ਬਦਲੀ, ਤੇ ਉਹ ਕੀ ਲੱਗਦਾ ਉੱਥੇ ਜਿਹੜੇ ਉਹਨਾਂ ਦੇ ਵੋਟਰ ਨੇ, ਵੋਟਾਂ ਤੇ ਤਾਂ ਫਰਕ ਪੈਣਾ, ਵੋਟਰਾਂ ਮਾਯੂਸ ਹੋਣਗੇ ਇਹ ਗੱਲੋਂ, ਕੀ ਲੱਗਦਾ ਤੁਹਾਨੂੰ?
ਜਿਵੇਂ ਉਹ ਸਰਦਾਰ ਬੇਅੰਤ ਸਿੰਘ ਦਾ ਪੁੱਤ ਹੈ, ਉਹ ਪਰਿਵਾਰ ਖਾਨਦਾਨੀ ਪਰਿਵਾਰ ਕਾਂਗਰਸ ਦੇ ਆ। ਦੇਖੋ, ਸਰਦਾਰ ਬੇਅੰਤ ਸਿੰਘ ਮੁੱਖ ਮੰਤਰੀ ਰਹੇ ਨੇ ਤੇ ਤੋਂ ਉਹ ਆਪ ਉਹ ਦੋ ਵਾਰੀ ਮੈਂਬਰ ਪਾਰਲੀਮੈਂਟ ਰਹੇ ਨੇ, ਉਹ ਛੱਡ ਕੇ ਜਾਂਦੇ ਨੇ, ਜਿਹੜੇ ਉਹਨਾਂ ਦੇ ਨਾਲ ਜੁੜੇ ਹੋਏ ਲੋਕ ਸੀ ਉਹਨਾਂ ਨੂੰ ਸਦਮਾ ਤਾਂ ਜ਼ਰੂਰ।
Central Punjab TV ਤੇ ਤੁਹਾਡਾ ਸਵਾਗਤ ਹੈ, ਮੈਂ ਅਮਨਦੀਪ ਸਿੰਘ ਮਾਝਾ। ਪੰਜਾਬ ਦੇ ਵਿੱਚ ਵੋਟਾਂ ਪੈਣੀਆਂ ਨੇ ਮੈਂਬਰ ਪਾਰਲੀਮੈਂਟ ਦੀਆਂ, ਸੋ ਕੰਪੇਨ ਆ ਜਿਹੜੀ ਲਗਾਤਾਰ ਜਾਰੀ ਆ, ਕਿਉਂਕਿ ਦਿਨ ਘਟਦੇ ਜਾ ਰਹੇ ਨੇ, ਕੰਪੇਨ ਲਗਾਤਾਰ ਤੇਜ਼ ਹੁੰਦੀ ਜਾ ਰਹੀ ਆ। ਸੋ ਗੱਲਬਾਤ ਕਰਾਂਗੇ ਕਾਂਗਰਸ ਪਾਰਟੀ ਦੀ। ਲੋਕ ਸਭਾ ਹਲਕਾ ਸੰਗਰੂਰ ਤੋਂ ਸੁਖਪਾਲ ਸਿੰਘ ਖਹਿਰਾ ਉਮੀਦਵਾਰ ਨੇ ਤੇ ਕਾਂਗਰਸ ਪਾਰਟੀ ਪੱਬਾਂ ਭਾਰ ਆ, ਕੰਪੇਨ ਲਗਾਤਾਰ ਜਾਰੀ ਆ। ਸੁਖਪਾਲ ਸਿੰਘ ਖਹਿਰਾ ਦੀ ਸਾਰੀ ਫੈਮਿਲੀ ਪੂਰੇ ਸੰਗਰੂਰ ਦੇ ਵਿੱਚ ਡੋਰ ਟੂ ਡੋਰ ਕਰ ਰਹੀ ਆ, ਉਹਨਾਂ ਦੇ ਪਤਨੀ, ਉਹਨਾਂ ਦੀ ਨੂੰਹ, ਉਹਨਾਂ ਦਾ ਬੇਟਾ। ਸੋ ਲਗਾਤਾਰ ਕੰਪੇਨ ਜਾਰੀ ਆ ਤੇ ਵਰਕਰ ਨੇ ਜਿਹੜੇ ਆਗੂ ਨੇ ਉਹ ਵੀ ਪੂਰੇ ਸਰਗਰਮ ਨੇ। ਸਾਬਕਾ ਕੈਬਨਿਟ ਮੰਤਰੀ ਵਿਜੇ ਇੰਦਰ ਸਿੰਗਲਾ ਦੇ ਨਜ਼ਦੀਕੀ ਨੇ ਸਾਡੇ ਨਾਲ ਬਲਵਿੰਦਰ ਸਿੰਘ ਘਾਬਦੀਆ, ਪ੍ਰਧਾਨ ਨੇ ਨਗਰ ਕੌਂਸਲ ਦੇ ਸਾਬਕਾ। ਸੋ ਗੱਲਬਾਤ ਕਰਾਂਗੇ। ਘਾਬਦੀਆ ਜੀ, ਕਿਵੇਂ ਦੇਖਦੇ ਹੋ, ਨਜ਼ਦੀਕੀ ਹੋ ਤੁਸੀਂ ਵਿਜੇ ਇੰਦਰ ਸਿੰਗਲਾ ਦੇ, ਕਿਵੇਂ ਦਾ ਲੱਗਦਾ ਸੁਖਪਾਲ ਸਿੰਘ ਖਹਿਰਾ ਪਹੁੰਚੇ ਨੇ ਇਸ ਵਾਰ, ਉਮੀਦਵਾਰ ਨੇ, ਕਿਵੇਂ ਦਾ ਰਹਿਣ ਵਾਲਾ ਲੋਕ ਸਭਾ ਹਲਕਾ ਸੰਗਰੂਰ ਤੋਂ?
ਦੇਖੋ, ਇਸ ਵਾਰ ਜੋ ਸੰਗਰੂਰ ਹੈ, ਪਹਿਲਾਂ ਵੀ ਆਪਣੀ ਗੱਲਬਾਤ ਹੋਈ ਸੀ, ਚਲੋ ਸਾਡੀਆਂ ਵਰਕਰਾਂ ਦੀਆਂ ਇਹ ਭਾਵਨਾਵਾਂ ਸੀ ਕਿ ਸਾਡੇ ਸਾਬਕਾ ਕੈਬਨਿਟ ਮੰਤਰੀ ਵਿਜੇਂਦਰ ਸਿੰਗਲਾ ਜੀ ਇੱਥੋਂ ਇਲੈਕਸ਼ਨ ਲੜਦੇ ਤੇ ਉਹਨਾਂ ਦੇ ਕੀਤੇ ਹੋਏ ਕੰਮਾਂ ਦੇ ਸਦਕਾ ਸਾਨੂੰ ਪੂਰਨ ਆਸ ਸੀ ਕਿ ਸੰਗਰੂਰ ਦੇ ਜੋ ਲੋਕ ਸੀ ਉਹ ਉਹਨਾਂ ਨੂੰ ਬਹੁਤ ਵੱਡੇ ਮਾਰਜਨ ਨਾਲ ਜਿਤਾ ਕੇ ਲੋਕ ਸਭਾ ਭੇਜਦੇ। ਪਰ ਇਸ ਵਾਰ ਸੈਂਟਰ ਗੌਰਮੈਂਟ, ਸਾਡੇ ਜੋ ਸਟੇਟ ਦੀ ਜਾਂ ਸੈਂਟਰ ਦੀ ਲੀਡਰਸ਼ਿਪ ਹੈ, ਉਹਨਾਂ ਦੀਆਂ ਪ੍ਰਾਇਓਰਟੀਜ਼ ਕੁਝ ਹੋਰ ਸੀ। ਉਹ ਇੱਕ ਸੰਗਰੂਰ ਨੂੰ, ਕਿਉਂਕਿ ਮੁੱਖ ਮੰਤਰੀ ਸਾਹਿਬ ਦਾ ਇਹ ਜ਼ਿਲ੍ਹਾ, ਉਹਨੂੰ ਇੱਕ ਐਕਸਪੈਰੀਮੈਂਟ ਦੇ ਸੀਟ ਦੇ ਤੌਰ ਤੇ, ਕਿਉਂਕਿ ਸੁਖਪਾਲ ਸਿੰਘ ਖਹਿਰਾ ਸਾਹਿਬ ਇੱਕ ਧੜੱਲੇਦਾਰ ਲੀਡਰ ਨੇ, ਹੱਕ ਸੱਚ ਤੇ ਪਹਿਰਾ ਦੇਣ ਵਾਲੇ ਨੇ, ਹਮੇਸ਼ਾ ਹਰ ਇੱਕ ਗੱਲ ਤੇ ਪੂਰੀ ਤਰ੍ਹਾਂ ਪਹਿਰਾ ਦਿੰਦੇ ਨੇ। ਇਸ ਕਰਕੇ ਉਹਨਾਂ ਨੂੰ ਮਤਲਬ 2024 ਦੀ ਲੋਕ ਸਭਾ ਤੋਂ ਦੀ ਜੋ ਟਿਕਟ ਸੰਗਰੂਰ ਤੋਂ ਦਿੱਤੀ ਗਈ ਹੈ, ਉਹ ਇੱਕ ਮਤਲਬ 24 ਦੀ ਤਾਂ ਇਹ ਚੋਣ ਹੈ ਹੀ, ਕੋਈ ਦੋ ਰਾਏ ਨਹੀਂ ਹੈਗੀ, ਲੋਕ ਸਭਾ ਦੀ ਚੋਣ ਹੈ। ਪੂਰੀ ਉਮੀਦ ਆ ਵੀ ਜੋ ਖਹਿਰਾ ਸਾਹਿਬ ਨੇ ਜਿਸ ਤਰ੍ਹਾਂ ਵਿਧਾਨ ਸਭਾ ਦੇ ਵਿੱਚ, ਪੰਜਾਬ ਵਿਧਾਨ ਸਭਾ ਦੇ ਵਿੱਚ ਪਿਛਲੇ ਲਗਾਤਾਰ ਉਹ ਤੀਸਰੀ ਵਾਰੀ ਜਿੱਤੇ ਨੇ, ਵਿਧਾਨ ਸਭਾ 'ਚ ਉਹਨਾਂ ਨੇ ਚਾਹੇ ਕੋਈ ਵੀ ਸਰਕਾਰ ਰਹੀ, ਉਹਨਾਂ ਨੇ ਬਤੌਰ ਵਿਰੋਧੀ ਲੀਡਰ ਦੀ ਭੂਮਿਕਾ ਹੋਵੇ, ਬਹੁਤ ਬਾਖੂਬੀ ਨਿਭਾਈ ਆ ਉਹਨਾਂ ਨੇ। ਤੇ ਜਿਸ ਤਰ੍ਹਾਂ ਉਹ ਹਰ ਇੱਕ ਮਜ਼ਲੂਮ ਦੀ, ਵਪਾਰੀ ਦੀ, ਖੇਤ ਮਜ਼ਦੂਰ ਦੀ, ਕਿਸਾਨ ਦੀ ਆਵਾਜ਼ ਵਿਧਾਨ ਸਭਾ ਚੱਕਦੇ ਨੇ, ਪੂਰਨ ਉਮੀਦ ਆ ਕਿ ਉਹ ਬਹੁਤ ਵੱਡੇ ਮਾਰਜਨ ਨਾਲ ਜਿੱਤ ਕੇ ਲੋਕ ਸਭਾ ਦੇ ਵਿੱਚ ਪਹੁੰਚਣਗੇ। ਤੇ ਜਿਸ ਤਰ੍ਹਾਂ ਦਾ ਮਤਲਬ ਉਹ ਵਿਧਾਨ ਸਭਾ ਦੇ ਵਿੱਚ ਮੁੱਦੇ ਚੁੱਕਦੇ ਨੇ, ਉਸੇ ਤਰ੍ਹਾਂ ਹੀ ਉਹ ਵੱਡੇ ਰੂਪ 'ਚ ਮੁੱਦੇ ਲੋਕ ਸਭਾ ਦੇ ਵਿੱਚ ਪਹੁੰਚ ਕੇ, ਜੋ ਮਤਲਬ ਜਿਸ ਨੂੰ ਕਿ ਮਤਲਬ ਪੂਰੇ ਹਿੰਦੁਸਤਾਨ ਦੀ ਵੱਡੀ ਸੱਥ ਕਿਹਾ ਜਾਂਦਾ ਹੈ, ਮਤਲਬ ਲੋਕ ਸਭਾ ਦੇ ਵਿੱਚ ਪਹੁੰਚ ਕੇ ਵੀ ਜਿਸ ਤਰ੍ਹਾਂ ਉਹ ਬਤੌਰ ਵਿਧਾਨ ਸਭਾ 'ਚ ਐਮਐਲਏ ਕੰਮ ਕਰ ਰਹੇ ਨੇ, ਉਸੇ ਤਰ੍ਹਾਂ ਦੀ ਕਾਰਗੁਜ਼ਾਰੀ ਉਹ ਬਤੌਰ ਮੈਂਬਰ ਪਾਰਲੀਮੈਂਟ ਬਣ ਕੇ ਵੀ ਜਾਰੀ ਰੱਖਣਗੇ।
ਬਿਲਕੁਲ, ਲੋਕ ਸਭਾ ਹਲਕਾ ਸੰਗਰੂਰ ਪੂਰੀ ਹੌਟ ਸੀਟ ਮੰਨੀ ਜਾਂਦੀ ਹੈ। ਮੁਕਾਬਲਾ ਕੀ ਲੱਗਦਾ, ਮੁਕਾਬਲਾ ਕਿਸ ਕਿਸ ਪਾਰਟੀ ਦਾ ਰਹਿਣ ਵਾਲਾ, ਕਿਵੇਂ ਲੱਗ ਰਿਹਾ ਸੁਖਪਾਲ ਸਿੰਘ ਖਹਿਰਾ ਦਾ ਮੁਕਾਬਲਾ ਆਮ ਆਦਮੀ ਪਾਰਟੀ ਨਾਲ ਆ, ਸਿਮਰਨਜੀਤ ਸਿੰਘ ਮਾਨ ਨਾਲ ਆ, ਤੇ ਗੱਲਬਾਤ ਕਰੀਏ ਬੀਜੇਪੀ ਆ, ਸ਼੍ਰੋਮਣੀ ਅਕਾਲੀ ਦਲ ਆ, ਕਿਸ ਨਾਲ ਮੁਕਾਬਲਾ ਲੱਗਦਾ?
ਦੇਖੋ, ਇਸ ਸਮੇਂ ਜੋ ਹਾਲਾਤ ਨਜ਼ਰ ਆ ਰਹੇ ਨੇ, ਪੰਜ ਆਪਾਂ ਇੱਥੇ ਮਤਲਬ ਚੁਕੋਨਾ ਨਹੀਂ, ਆਪਾਂ ਚਲੋ ਪੰਜ ਕੋਨਾ ਮੁਕਾਬਲਾ ਕਹਿ ਸਕਦੇ ਹਾਂ। ਪੰਜ ਕੋਨਾ ਮੁਕਾਬਲਾ ਉਹ ਉਸ ਰੂਪ ਦੇ ਵਿੱਚ ਹੈ ਜੋ ਇਸ ਸਮੇਂ ਅਕਾਲੀ ਦਲ ਤੇ ਬੀਜੇਪੀ ਦੇ ਹਾਲਾਤ ਨੇ, ਉਹ ਪੰਜਾਬ 'ਚ ਕੋਈ ਜ਼ਿਆਦਾ ਵਧੀਆ ਹਾਲਾਤ ਨਹੀਂ ਹੈਗੇ। ਅਕਾਲੀ ਦਲ ਤੇ ਬੀਜੇਪੀ ਦੀ ਤਾਂ ਸਿਰਫ ਲੜਾਈ ਇਹ ਹੈ ਕਿ ਅਕਾਲੀ ਦਲ ਚੌਥੇ ਨੰਬਰ ਤੇ ਆਉਂਦਾ ਜਾਂ ਬੀਜੇਪੀ ਚੌਥੇ ਨੰਬਰ ਤੇ ਆਉਂਦਾ। ਜੋ ਹਾਲਾਤ ਨੇ ਸੰਗਰੂਰ ਸੀਟ ਦੇ, ਉਹਦੇ 'ਚ ਇਹ ਲੱਗ ਰਿਹਾ ਕਿ ਅਰਵਿੰਦ ਖੰਨਾ ਜੀ ਜੋ ਬੀਜੇਪੀ ਦੇ ਉਮੀਦਵਾਰ ਨੇ, ਉਹ ਇੱਥੋਂ ਚੌਥੇ ਨੰਬਰ ਤੇ ਆਉਣਗੇ ਤੇ ਅਕਾਲੀ ਦਲ ਦੇ ਜੋ ਇਕਬਾਲ ਸਿੰਘ ਝੁੰਦਾ ਜੀ ਨੇ, ਉਹ ਪੰਜਵੇਂ ਨੰਬਰ ਤੇ ਆਉਣਗੇ। ਤੇ ਜੋ ਬਾਕੀ ਦਾ ਕੰਪੀਟੀਸ਼ਨ ਹੈ, ਉਹ ਤਿੰਨੋਂ ਜੋ ਮੇਨ ਕੈਂਡੀਡੇਟ ਨੇ, ਆਮ ਆਦਮੀ ਪਾਰਟੀ ਵੱਲੋਂ ਮੀਤ ਹੇਰ ਜੀ ਨੇ, ਸਿਮਰਨਜੀਤ ਮਾਨ ਜੀ ਨੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵੱਲੋਂ, ਤੇ ਸਾਡੀ ਕਾਂਗਰਸ ਪਾਰਟੀ ਵੱਲੋਂ ਸਰਦਾਰ ਸੁਖਪਾਲ ਸਿੰਘ ਖਹਿਰਾ ਜੀ ਉਮੀਦਵਾਰ ਨੇ। ਤੇ ਜੋ ਨਜ਼ਰ ਆ ਰਿਹਾ ਮੁਕਾਬਲਾ, ਉਹ ਤਿਕੋਣੀ ਟੱਕਰ ਦੇ ਰੂਪ ਦੇ ਵਿੱਚ ਨਜ਼ਰ ਆ ਰਿਹਾ। ਪਰ ਮੈਨੂੰ ਇਹ ਲੱਗ ਰਿਹਾ, ਜੋ ਹਾਲਾਤ ਜਿਸ ਤਰ੍ਹਾਂ ਦੇ ਲੋਕਾਂ ਨੂੰ ਦੇਖਦੇ ਹਾਂ, ਜੋ ਮੀਟਿੰਗਾਂ ਪਹਿਲਾਂ ਜਦੋਂ 2022 ਦੀ ਚੋਣ ਹੋਈ ਵਿਧਾਨ ਸਭਾ ਦੀ, ਉਸ ਸਮੇਂ ਜੋ ਮੀਟਿੰਗਾਂ ਕੀਤੀਆਂ ਜਾਂਦੀਆਂ ਸੀ ਪਿੰਡਾਂ ਦੇ ਵਿੱਚ ਜਾ ਕੇ ਜਾਂ ਸ਼ਹਿਰ ਦੇ ਵਿੱਚ ਜਾ ਕੇ, ਉਹ ਸੱਥਾਂ ਦੇ ਵਿੱਚ ਮੀਟਿੰਗਾਂ ਹੁੰਦੀਆਂ ਸੀ, ਜਿੱਥੇ ਯਾਨੀ ਸਾਰੇ ਪਿੰਡ ਦੇ ਲੋਕ ਇਕੱਠੇ ਹੁੰਦੇ ਸੀ। ਤੇ ਉਹ ਮਤਲਬ 2022 'ਚ ਇਹਨਾਂ ਨੂੰ ਸਮਰਥਨ ਵੀ ਵੱਡੇ ਰੂਪ 'ਚ ਮਿਲਿਆ ਤੇ ਬਹੁਤ ਵੱਡੇ ਇਕੱਠ ਹੁੰਦੇ ਸੀ। ਤੁਸੀਂ ਵੇਖਿਆ ਹੋਣਾ ਕਿ ਹੁਣ ਜੋ 2024 ਦੀ ਇਹ ਲੋਕ ਸਭਾ ਚੋਣ ਹੈ, ਹੁਣ ਉਹ ਜੋ ਮੀਟਿੰਗਾਂ ਸੀ ਉਹਨਾਂ ਉਹ ਸੱਥਾਂ ਦੀ ਜਗ੍ਹਾ ਮਤਲਬ ਲੋਕਾਂ ਦੇ ਘਰਾਂ ਦੇ ਵਿੱਚ ਜਾਂ ਕਿਸੇ ਪਾਰਟੀ ਵਰਕਰ ਦੇ ਘਰ ਨੇ ਉਹ ਜਗ੍ਹਾ ਲੈ ਲਈ, ਜਿੱਥੇ 10, 15, 20, 25 ਬੰਦੇ ਯਾਨੀ ਆਪਣੀ ਪਾਰਟੀ ਦੇ, ਤਾਂ ਕਿ ਸਾਨੂੰ ਜੋ ਸੱਥਾਂ ਦੇ ਵਿੱਚੋਂ ਸਵਾਲ ਨੇ, ਕਿਉਂਕਿ ਸਰਕਾਰ ਬਣਨ ਤੋਂ ਬਾਅਦ ਇਹ ਗੱਲ ਕਹੀ ਗਈ ਸੀ ਜੋ ਇਹ ਸਰਕਾਰ ਹੈ, ਇਹ ਸਰਕਾਰ ਸੱਥਾਂ 'ਚੋਂ ਚੱਲੂਗੀ, ਪਿੰਡਾਂ 'ਚੋਂ ਚੱਲੂਗੀ, ਜਦ ਕਿ ਉਸ ਤਰ੍ਹਾਂ ਦੀ ਬਿਲਕੁਲ ਵੀ ਕਾਰਗੁਜ਼ਾਰੀ ਰਹੀ ਨਹੀਂ ਕਿ ਅੱਜ ਤਾਂ ਸਰਕਾਰ ਨੇ ਸੱਥਾਂ 'ਚੋਂ ਤਾਂ ਕੀ ਚੱਲਣਾ, ਉਲਟਾ ਹਾਲਾਤ ਇਸ ਤਰ੍ਹਾਂ ਦੇ ਬਣ ਗਏ ਕਿ ਸੱਥਾਂ 'ਚ ਆ ਕੇ ਉਹ ਵੋਟਾਂ ਮੰਗਣ ਜੋਗੇ ਵੀ ਨਹੀਂ ਰਹੇ। ਅੱਜ ਜੋ ਮਤਲਬ ਲੋਕ ਸਭਾ ਦੀ ਚੋਣ ਹੋਵੇ, ਬਹੁਤ ਵੱਡੀ ਚੋਣ ਹੁੰਦੀ ਹੈ ਲੋਕ ਸਭਾ ਦੀ, ਬਹੁਤ ਵੱਡਾ ਦਾਇਰਾ ਹੁੰਦਾ, 900, 1000 ਦੇ ਕਰੀਬ ਪਿੰਡ ਹੈ, ਆਪਣੇ ਸ਼ਹਿਰ ਨੇ ਬਹੁਤ, ਤਕਰੀਬਨ 15, 17 ਉਹਦੇ 'ਚ ਸ਼ਹਿਰ ਪੈ ਜਾਂਦੇ ਨੇ ਲੋਕ ਸਭਾ ਹਲਕੇ ਦੇ ਵਿੱਚ। ਪਰ ਮੀਟਿੰਗਾਂ ਦੇ ਵਿੱਚ ਜਦੋਂ ਆਪਾਂ ਨਿਗਾਹ ਮਾਰਦੇ ਹਾਂ, ਯਾਨੀ ਕਹਿਣ ਦਾ ਮਤਲਬ ਇੱਕ ਪਿੰਡ ਦੇ ਵਿੱਚ ਯਾਨੀ ਜਾਂਦੇ ਨੇ ਜਾਂ ਸ਼ਹਿਰ 'ਚ ਕਿਤੇ ਵੀ ਆਮ ਆਦਮੀ ਪਾਰਟੀ ਦੇ ਵਰਕਰ ਜਾਂਦੇ ਨੇ, ਤਾਂ ਇੱਕ ਵਰਕਰ ਦੇ ਘਰ ਮੀਟਿੰਗ ਰੱਖੀ ਜਾਂਦੀ, ਉੱਥੇ 10, 15, 20, 25 ਬੰਦੇ ਹੁੰਦੇ ਨੇ, ਤਾਂ ਕਿ ਜੇ ਸੱਥ 'ਚ ਜਾਵਾਂਗੇ, ਕਿਸੇ ਲੋਕਾਂ 'ਚ ਜਾਵਾਂਗੇ, ਤਾਂ ਉੱਥੇ ਸਾਨੂੰ ਵਿਰੋਧ ਦਾ ਸਾਹਮਣਾ ਕਰਨਾ ਪਊਗਾ। ਉਹ ਵਿਰੋਧ ਤੋਂ ਮਤਲਬ ਬਚਣ ਲਈ ਮੀਟਿੰਗਾਂ ਦਾ ਜੋ ਰੂਪ ਪਹਿਲਾਂ 2014 ਲੋਕ ਸਭਾ, 19 ਲਾ ਲਓ ਜਾਂ 22, ਜੋ ਤਿੰਨ ਚੋਣਾਂ ਦੇ ਵਿੱਚ ਆਮ ਆਦਮੀ ਪਾਰਟੀ ਦਾ ਜੋ ਚੋਣ ਪੈਟਰਨ ਸੀ, ਉਹ ਇਹਨਾਂ ਨੂੰ 2024 ਦੇ ਵਿੱਚ ਲੋਕਾਂ ਦਾ ਵਿਰੋਧ ਦੇਖਦੇ ਹੋਏ ਉਹ ਚੋਣ ਪੈਟਰਨ ਨੂੰ ਉਹਨਾਂ ਨੂੰ ਬਦਲਣਾ ਪਿਆ।
ਨਹੀਂ ਨਹੀਂ, ਕਾਰਨ ਕੀ ਲੱਗਦਾ ਸੱਥਾਂ 'ਚ ਵੀ ਇਕੱਠ ਬਹੁਤ ਘੱਟ ਹੋ ਰਿਹਾ? ਉਹ ਗਰਮੀ ਕਾਰਨ ਆ ਜਾਂ ਲੋਕ ਚੁੱਪ, ਵੋਟ ਆ ਵੀ ਵੋਟ ਹੀ ਪਾਉਣੀ ਆ ਜੀ, ਕੋਈ ਚੱਕਰ ਨਹੀਂ, ਕੀ ਸੁਣਨ ਦਾ ਲੀਡਰਾਂ ਨੂੰ ਕੀ ਫਾਇਦਾ, ਕਈ ਵਾਰੀ ਐ ਮਨ 'ਚ ਹੋ ਜਾਂਦਾ। ਕੀ ਲੱਗਦਾ ਤੁਹਾਨੂੰ?
ਦੇਖੋ, ਇਹ ਮੈਂ ਤੁਹਾਡੀ ਗੱਲ ਨਾਲ ਮੈਂ ਸਹਿਮਤ ਹਾਂ, ਇਸ ਗੱਲ ਤੋਂ ਮੈਂ ਇਨਕਾਰ ਨਹੀਂ ਕਰ ਸਕਦਾ ਕਿ ਚਾਹੇ 2016 ਦੀ ਵਿਧਾਨ ਸਭਾ ਦੀ ਚੋਣ ਹੋਵੇ, 2017 ਦੀ ਵਿਧਾਨ ਸਭਾ ਚੋਣ ਵੇਲੇ ਲੋਕਾਂ ਦੇ ਮਨਾਂ 'ਚ ਇਹ ਸੀ ਕਿ ਕੈਪਟਨ ਅਮਰਿੰਦਰ ਸਿੰਘ 2002 ਤੋਂ 2007, 5 ਸਾਲ ਉਹਨਾਂ ਦਾ ਬਤੌਰ ਮੁੱਖ ਮੰਤਰੀ ਕਾਰਜਕਾਲ ਬਹੁਤ ਵਧੀਆ ਸੀ। 2017 ਦੇ ਵਿੱਚ ਲੋਕਾਂ ਨੂੰ ਲੱਗਿਆ ਕਿ ਨਹੀਂ ਯਾਰ, ਅਸੀਂ ਕੋਈ ਐਕਸਪੈਰੀਮੈਂਟ ਨਹੀਂ ਕਰਨਾ, ਅਸੀਂ ਪਹਿਲਾਂ ਉਹ ਦੇਖੇ ਹੋਏ ਨੇ। ਮਤਲਬ ਇੱਕ ਵੇਵ ਸੀ ਕਾਂਗਰਸ ਪਾਰਟੀ 2017, ਜਿਹਦੇ ਵਿੱਚ ਅਸੀਂ 77, 78 ਸੀਟਾਂ ਲੈ ਕੇ ਸਰਕਾਰ ਬਣਾਉਣ ਦੇ ਵਿੱਚ ਕਾਮਯਾਬ ਹੋਏ। ਉਸ ਤੋਂ ਬਾਅਦ 2022 ਦੀ ਵਿਧਾਨ ਸਭਾ ਚੋਣ ਆਈ। 2022 ਦੀ ਵਿਧਾਨ ਸਭਾ ਚੋਣ ਦੇ ਵਿੱਚ ਆਮ ਆਦਮੀ ਪਾਰਟੀ ਦਾ ਕੋਈ ਸ਼ੱਕ ਨਹੀਂ ਹੈਗਾ, ਇਹਦੇ 'ਚ ਬਹੁਤ ਵੱਡਾ ਉਹਨਾਂ ਦਾ ਤੂਫਾਨ ਹਨੇਰੀ ਬੁੱਲਾ ਆਪਾਂ ਕਹਿ ਲਈਏ। ਪੰਜਾਬ ਦੇ ਚੋਣ ਇਤਿਹਾਸ 'ਚ 92 ਸੀਟਾਂ ਅੱਜ ਤੱਕ ਕਿਸੇ ਪਾਰਟੀ ਨੂੰ ਨਹੀਂ ਮਿਲੀਆਂ, 92 ਸੀਟਾਂ ਜਿੱਤ ਕੇ ਆਮ ਆਦਮੀ ਪਾਰਟੀ ਨੇ ਸਰਕਾਰ ਬਣੀ। ਪਰ ਬਣਨ ਤੋਂ ਬਾਅਦ 'ਚ ਜੋ 2.25 ਸਾਲ, 2.5 ਸਾਲ ਦੀ ਜੋ ਕਾਰਜਕਾਰੀ ਹੈ ਸਰਕਾਰ ਦੀ, ਉਹ ਬਹੁਤ ਮਤਲਬ ਸਵਾਲੀਆ ਨਿਸ਼ਾਨ ਉਹਦੇ ਤੇ ਲੱਗੇ ਹੋਏ ਨੇ। ਤੇ ਜਿਹੜੀ ਹੁਣ ਆਪਾਂ ਕੰਪੈਰੀਜ਼ਨ ਕਰ ਰਹੇ ਹਾਂ 17, 22 ਤੇ ਅੱਜ 24 ਦੀ ਇਲੈਕਸ਼ਨ ਦੀ ਆਪਾਂ ਗੱਲ ਕਰ ਰਹੇ ਹਾਂ, ਇਹ ਚੀਜ਼ ਤੋਂ ਮੈਨੂੰ ਇਹ ਮਤਲਬ ਮੰਨਣ ਤੋਂ ਕੋਈ ਇਨਕਾਰ ਨਹੀਂ ਹੈਗਾ ਕਿ ਜੋ ਇਹ 24 ਦੀ ਲੋਕ ਸਭਾ ਦੀ ਚੋਣ ਆ, ਵੋਟਰ ਕਿਤੇ ਨਾ ਕਿਤੇ ਚੁੱਪ ਹੈ, ਸ਼ਾਂਤ ਹੈ। ਤੇ ਪਰ ਇਹ ਵੀ ਮੰਨਿਆ ਜਾਂਦਾ ਕਿ ਜੋ ਵੋਟਰ ਸ਼ਾਂਤ ਹੁੰਦਾ ਹੈ ਜਾਂ ਚੁੱਪ ਹੁੰਦਾ ਹੈ, ਉਹ ਜ਼ਿਆਦਾਤਰ ਐਂਟੀ ਇਨਕੰਬੈਂਸੀ ਵੇਵ ਦੀ ਹੁੰਦੀ ਹੈ, ਚਾਹੇ ਉਹ ਸੈਂਟਰ ਦੀ ਗਵਰਨਮੈਂਟ ਜੋ 10 ਸਾਲਾਂ ਦੇ ਵਿੱਚ ਕਾਬਜ਼ ਹੈ, ਚਾਹੇ ਸਟੇਟ ਦੀ ਹੈ। ਜ਼ਿਆਦਾਤਰ ਜਿਹੜੀ ਚੁੱਪ ਵੋਟ ਮੰਨੀ ਜਾਂਦੀ ਹੈ, ਉਹਨੂੰ ਸਰਕਾਰਾਂ ਦੇ ਖਿਲਾਫ ਮੰਨਿਆ ਜਾਂਦਾ ਹੈ। ਉਹ ਸਰਕਾਰ ਉਹ ਉਸੇ ਤਰ੍ਹਾਂ ਦੀ ਐਂਟੀ ਇਨਕੰਬੈਂਸੀ ਸਟੇਟ ਦੇ ਵਿੱਚ ਆਮ ਆਦਮੀ ਪਾਰਟੀ ਦੇ ਅਗੇਂਸਟ ਹੈ ਤੇ ਉਸੇ ਤਰ੍ਹਾਂ ਦੀ ਜੋ ਵਿਰੋਧ ਹੈ ਉਹ ਜੋ ਸੈਂਟਰ ਦੇ ਵਿੱਚ 10 ਸਾਲਾਂ ਦੀ ਕਾਰਗੁਜ਼ਾਰੀ ਨਰਿੰਦਰ ਮੋਦੀ ਬੀਜੇਪੀ ਦੀ ਰਹੀ ਹੈ, ਉਸੇ ਤਰ੍ਹਾਂ ਦੀ ਜੋ ਵਿਰੋਧ ਅੱਜ ਆਪਾਂ ਦੇਖ ਹੀ ਰਹੇ ਹਾਂ ਕਿ ਤੁਸੀਂ ਦੇਖ ਲਓ ਵੀ ਪਿੰਡਾਂ ਦੇ ਵਿੱਚ, ਸੱਥਾਂ ਦੇ ਵਿੱਚ, ਉਹਨਾਂ ਤੋਂ ਤੁਸੀਂ ਇਹ ਲਾ ਲਓ ਵੀ ਸੜਕ ਦੇ ਉੱਪਰ ਦੀ ਵੀ ਉਹਨਾਂ ਨੂੰ ਲੰਘਣਾ ਔਖਾ ਹੋ ਰਿਹਾ, ਕਿਉਂਕਿ ਉਹ ਕਿਸਾਨ ਵੀ ਆਪਦੀ ਜਗ੍ਹਾ ਸਹੀ ਨੇ। ਉਹਨਾਂ ਦਾ ਕਹਿਣਾ ਇਹ ਹੈ ਕਿ ਜਦੋਂ ਸਾਨੂੰ ਵਿਰੋਧ ਪ੍ਰਦਰਸ਼ਨ ਕਰਨ ਲਈ ਦਿੱਲੀ ਤੱਕ ਵੀ ਜਾਣ ਲਈ ਸਾਨੂੰ ਪੰਜਾਬ ਦੀ ਹੱਦ 'ਚ ਆ ਕੇ ਰੋਕਿਆ ਜਾ ਰਿਹਾ, ਪੰਜਾਬ ਸਰਕਾਰ ਵੀ ਕੋਈ ਕਾਰਵਾਈ ਨਹੀਂ ਕਰ ਰਹੀ। ਜੇ ਸਾਨੂੰ ਇਹ ਦਿੱਲੀ ਤੱਕ ਵੀ ਨਹੀਂ ਜਾਣ, ਜੋ ਸਾਡੀ ਆਪਣੀ ਰਾਜਧਾਨੀ ਹੈ, ਵਿਰੋਧ ਪ੍ਰਦਰਸ਼ਨ ਕਰਨਾ ਸਾਡਾ ਹੱਕ ਹੈ, ਕਿਤੇ ਵੀ ਅਸੀਂ ਹਿੰਦੁਸਤਾਨ 'ਚ ਬੈਠ ਸਕਦੇ ਹਾਂ, ਕਰ ਸਕਦੇ ਹਾਂ। ਅਗਰ ਸਾਨੂੰ ਦਿੱਲੀ ਜਾਣ ਤੋਂ ਜਾਂ ਲਿਜਾਣ ਤੋਂ ਜਾਣ ਤੋਂ ਰੋਕਿਆ ਜਾ ਸਕਦਾ ਹੈ, ਤਾਂ ਸਾਡਾ ਵੀ ਇਹ ਇੱਕ ਅਖਤਿਆਰ ਬਣਦਾ ਕਿ ਹੁਣ ਇਲੈਕਸ਼ਨ ਦਾ ਸਮਾਂ, ਜਿਨ੍ਹਾਂ ਲੋਕਾਂ ਨੇ ਸਾਨੂੰ ਦਿੱਲੀ ਪਹੁੰਚਣ ਤੋਂ ਰੋਕਿਆ, ਤਾਂ ਅਸੀਂ ਵੀ ਉਹਨਾਂ ਲੋਕਾਂ ਨੂੰ ਪਿੰਡਾਂ ਦੀਆਂ ਸੱਥਾਂ ਤੱਕ, ਜੂਹਾਂ ਤੱਕ ਵੋਟਾਂ ਮੰਗਣ ਲਈ ਨਹੀਂ ਆਉਣ ਦੇਵਾਂਗੇ। ਲੋਕਾਂ ਦਾ ਰੋਹ ਹੈ ਤੇ ਉਹ ਰੋਹ ਤੁਸੀਂ ਦੇਖ ਲਿਓ, ਜਾਣੀ ਲੋਕਾਂ ਦੇ ਸਾਹਮਣੇ ਹੀ ਆਉਣਾ। ਤੇ ਜੋ ਪੰਜਾਬ ਦੇ ਇਸ ਸਮੇਂ ਹਾਲਾਤ ਨੇ ਕਾਂਗਰਸ ਪਾਰਟੀ ਦੇ ਬਹੁਤ ਚੰਗੇ ਨੇ। 13 ਸੀਟਾਂ ਨੇ ਲੋਕ ਸਭਾ ਦੀਆਂ ਆਪਣੀਆਂ। ਪੂਰਨ ਉਮੀਦ ਆ ਵੀ ਕਾਂਗਰਸ ਪਾਰਟੀ ਪਿਛਲੀ ਵਾਰੀ 2019 ਚ 8 ਸੀਟਾਂ ਤੇ 13 ਚੋਂ 8 ਸੀਟਾਂ ਤੇ ਜਿੱਤੀ ਸੀ, ਬਹੁਤ ਵੱਡਾ ਮਾਰਜਨ ਕਾਂਗਰਸ ਪਾਰਟੀ ਨੂੰ ਮਿਲਿਆ ਸੀ। ਇਸ ਸਮੇਂ ਵੀ ਤਕਰੀਬਨ ਉਸੇ ਤਰ੍ਹਾਂ ਦੀ ਮਾਹੌਲ ਨਜ਼ਰ ਆ ਰਿਹਾ ਹੈ। ਪੂਰਨ ਉਮੀਦ ਹੈ ਕਿ ਵੈਸੇ ਤਾਂ ਬਤੌਰ ਕਾਂਗਰਸ ਪਾਰਟੀ ਮੈਂ ਚਾਹੂੰਗਾ ਕਿ ਕਾਂਗਰਸ ਪਾਰਟੀ 13 ਦੀਆਂ 13 ਸੀਟਾਂ ਜਿੱਤੇ, ਤੇ ਪਰ ਉਸ ਤਰ੍ਹਾਂ ਦੀ ਆਪਾਂ ਨੂੰ ਪਤਾ ਕਿ ਉਸ ਤਰ੍ਹਾਂ ਦੀ ਉਨੀ ਪੋਸੀਬਿਲਿਟੀ ਨਹੀਂ ਹੁੰਦੀ, ਪਰ ਸਾਨੂੰ ਪੂਰੀ ਉਮੀਦ ਹੈ ਵੀ ਕਾਂਗਰਸ ਪਾਰਟੀ 9 ਤੋਂ 10 ਸੀਟਾਂ, ਘੱਟੋ ਘੱਟ 11 ਹੋ ਸਕਦੇ ਨੇ, ਵੀ ਕਾਂਗਰਸ ਪਾਰਟੀ ਵੱਡੀ ਪਾਰਟੀ ਬਣ ਕੇ ਉੱਭਰੂਗੀ ਤੇ ਪੰਜਾਬ ਦੇ ਵਿੱਚ ਜੋ ਮੈਜੋਰਟੀ ਸੀਟਾਂ ਹੋਣਗੀਆਂ ਉਹ ਕਾਂਗਰਸ ਪਾਰਟੀ ਕੋਲ ਹੋਣਗੀਆਂ।
ਬਿਲਕੁਲ ਜੀ। ਸੋ ਲਗਾਤਾਰ ਕਾਂਗਰਸ ਪਾਰਟੀ ਦੇ ਜਿਹੜੇ ਅਹੁਦੇਦਾਰ ਨੇ ਉਹ ਦਾਅਵੇ ਠੋਕ ਰਹੇ ਨੇ ਕਿ ਪੂਰੇ ਪੰਜਾਬ ਦੇ ਵਿੱਚੋਂ 10 ਸੀਟਾਂ ਤਾਂ ਅਸੀਂ ਲੈ ਕੇ ਹੀ ਜਾਵਾਂਗੇ। ਸੋ ਵਿਜੇਂਦਰ ਸਿੰਗਲਾ ਦੇ ਨਜ਼ਦੀਕੀ ਤੇ ਬਲਾਕ ਭਵਾਨੀਗੜ੍ਹ ਦੇ ਪ੍ਰਧਾਨ ਨੇ ਗੁਰਦੀਪ ਸਿੰਘ ਘਰਾਚੋਂ, ਗੱਲਬਾਤ ਕਰਾਂਗੇ। ਘਰਾਚੋਂ ਸਾਹਿਬ, ਕਿਵੇਂ ਦੇਖਦੇ ਹੋ ਤੁਸੀਂ, ਵੋਟ ਚੁੱਪ ਆ, ਸ਼ਾਂਤ ਆ, ਇਕੱਠ ਘੱਟ ਹੋ ਰਹੇ ਨੇ ਸੱਥਾਂ 'ਚ, ਇਕੱਠ ਘੱਟ, ਉਹ ਗਰਮੀ ਆ ਰੀਜ਼ਨ ਉਹਦਾ, ਜਾਂ ਵੋਟਰ ਚੁੱਪਚਾਪ ਨੇ ਕਿ ਅਸੀਂ ਤਾਂ ਵੋਟ ਪਾਵਾਂਗੇ ਜੀ, ਮਸ਼ੀਨ ਦੀ ਚੀਕ ਕਢਾ ਕੇ ਆਵਾਂਗੇ, ਸਾਨੂੰ ਬਾਹਲੀ ਕੰਪੇਨ ਕੰਪੂਨ ਸੁਣਨ ਦਾ ਸ਼ੌਂਕ ਜਾਂ ਨਹੀਂ ਰੱਖਦੇ?
ਵੈਸੇ ਤੁਹਾਡੀ ਗੱਲ ਠੀਕ ਹੈ ਜੀ, ਜਿਹੜਾ ਅੱਜ ਤੋਂ 10-15 ਸਾਲ ਪਹਿਲਾਂ ਮਾਹੌਲ ਹੁੰਦਾ ਸੀ, ਲੋਕ ਲੀਡਰਾਂ ਨੂੰ ਆ ਕੇ ਸੁਣਦੇ ਹੁੰਦੇ ਸੀ, ਇਕੱਠ ਵੱਧ ਹੁੰਦਾ ਸੀ, ਉਹ ਗੱਲਾਂ ਤੋਂ ਹੁਣ ਲੋਕ ਅੱਕ ਚੁੱਕੇ ਨੇ ਕਿ ਉਹ ਥੋੜ੍ਹਾ ਜਿਹਾ ਭਗਵੰਤ ਮਾਨ ਵੇਲੇ ਜ਼ਿਆਦਾ ਸੀਰੀਅਸ ਲੈਂਦੇ ਸੀਗਾ ਵੀ ਦੂਈਆਂ ਸਰਕਾਰਾਂ ਪੁਰਾਣੀਆਂ ਤੀਆਂ ਜਿਹੜੀਆਂ ਇਹ ਆਹ ਕਰ ਗਈਆਂ ਜੀ, ਵਾਹ ਕਰ ਗਈਆਂ। ਇਹਨੇ ਆ ਕੇ ਇੱਕ ਨਵੀਂ ਬਿਹੇਵ ਸ਼ੁਰੂ ਕਰੀ ਤੀ ਵੀ ਅਸੀਂ ਤੁਹਾਡੇ ਮਸਲੇ ਹੱਲ ਕਰਾਂਗੇ, ਅਸੀਂ ਤੁਹਾਡੇ ਵਿੱਚ ਫਿਰਾਂਗੇ, ਅਸੀਂ ਕੋਈ ਗਨਮੈਨ ਨਹੀਂ ਲੈਂਦੇ, ਵੀਆਈਪੀ ਕਲਚਰ ਖਤਮ ਕਰਾਂਗੇ। ਇਹਨਾਂ ਨੇ ਵਾਅਦੇ ਜ਼ਿਆਦਾ ਕਰਕੇ ਲੋਕਾਂ ਨੂੰ ਭਰਮਾ ਲਿਆ ਸੀਗਾ, ਪਰ ਜਦ ਇਹ ਸਰਕਾਰ ਵੀ ਇਹ ਉਦੋਂ ਵੀ ਜ਼ਿਆਦਾ ਮਾੜੀ ਨਿਕਲ ਗਈ, ਲੋਕ ਉੱਥੇ ਜਾ ਕੇ ਕਿਤੇ ਨਾ ਕਿਤੇ ਨਿਰਾਸ਼ ਜ਼ਰੂਰ ਹੋਏ ਨੇ।
ਇਸ ਕਰਕੇ ਥੋੜ੍ਹਾ ਜਿਹਾ ਲੋਕਾਂ ਦਾ ਫਰਕ ਪਿਆ ਹੋਇਆ ਜੀ। ਬਾਕੀ ਗਰਮੀ ਵੀ ਬਹੁਤ ਹੈਗੀ ਹੈ, ਇਸ ਤੋਂ ਵੀ ਕੋਈ ਇਨਕਾਰ ਨਹੀਂ ਕਰਿਆ ਜਾਂਦਾ।
ਠੀਕ ਹੈ।
ਹਾਂਜੀ।
ਲੱਗਦਾ ਕੀ ਆ ਵੀ ਨਾਰਾਜ਼ ਵੀ ਬਹੁਤ ਨੇ, ਕਿਉਂਕਿ ਆਮ ਆਦਮੀ ਪਾਰਟੀ ਸਰਕਾਰ ਕਹਿ ਰਹੀ ਹੈ ਕਿ ਸਾਡੀ ਜਿਹੜੀ 2.25 ਸਾਲ ਦੀ ਕਾਰਗੁਜ਼ਾਰੀ ਆ, ਅਸੀਂ ਉਸ ਏਜੰਡੇ ਤੇ ਚੋਣ ਲੜ ਰਹੇ ਹਾਂ ਕਿ ਲੋਕਾਂ ਨੂੰ, ਪੰਜਾਬ ਦੇ ਨੂੰ ਖੁਸ਼ ਕਰਿਆ, ਬਿਜਲੀ ਬਿੱਲ ਮੁਆਫ ਕਰਤੇ ਜੀ, ਹੋਰ ਬਹੁਤ ਅਸੀਂ ਸਕੀਮਾਂ ਦਿੱਤੀਆਂ ਨੇ ਜਿਹਦੇ ਨਾਲ ਖੁਸ਼ ਨੇ ਪੰਜਾਬ ਦੇ ਲੋਕ। ਉਹ ਤਾਂ ਇਹ ਕਹਿ ਰਹੇ ਨੇ ਕਿ ਵੋਟਰ ਸਾਡੇ ਨਾਲ ਨੇ।
ਇਹ ਤਾਂ ਕਹਿ ਰਹੇ ਨੇ ਜੀ, ਪਿਛਲੇ 2 ਸਾਲਾਂ ਦੇ ਵਿੱਚ ਦੇਖੋ ਤੁਸੀਂ ਕਿੰਨੇ ਦਾ ਕਤਲ ਹੋ ਗਏ, ਸਿੱਧੂ ਮੂਸੇਵਾਲੇ ਦਾ ਕਤਲ ਹੋ ਗਿਆ। ਅੱਜ ਸਾਡੀਆਂ ਬੀਬੀਆਂ ਇੱਕ ਗਲੀ ਤੋਂ ਜਾਂਦੀਆਂ, ਦੂਜੀ ਗਲੀ 'ਚ ਸੁਰੱਖਿਅਤ ਨਹੀਂ ਹੈਗੀਆਂ। ਕੋਈ ਕੰਨ ਕੱਟ ਕੇ ਲੈ ਜਾਂਦਾ, ਕੋਈ ਗਲਾਂ 'ਚੋਂ ਚੈਨੀ ਲਾਹ ਕੇ ਲੈ ਜਾਂਦੀ ਹੈ। ਤੇ ਇਹਦੇ ਬਹੁਤ ਵੱਡੇ ਜਿਹੜੇ ਮੁੱਦੇ ਨੇ। ਹੋਰ ਭਗਵੰਤ ਮਾਨ ਨੇ 1000-1000 ਰੁਪਇਆ ਦੇਣਾ ਸੀ ਮਹਿਲਾਵਾਂ ਨੂੰ, ਉਹ ਨਹੀਂ ਉਹ ਕਰਿਆ।
ਠੀਕ ਹੈ।
ਕੱਲਾ ਲਾਈਟ ਦਾ ਇਹ ਉਹ ਕਰੀ ਜਾਂਦੇ ਨੇ, ਗੁਣ ਗਾਈ ਜਾਂਦੇ ਨੇ ਜੀ। ਉਹ ਚਲੋ ਕਰਿਆ ਜ਼ਰੂਰ ਹੈ, ਪਰ ਐਡਾ ਵੀ ਮੁੱਦਾ ਨਹੀਂ ਹੈਗਾ ਵੀ ਉਹ ਲੋਕ ਉਹਦੇ ਸਹਾਰੇ ਵੋਟਾਂ ਪਾਈ ਜਾਣ ਇਹਨਾਂ ਨੂੰ।
ਬਿਲਕੁਲ। ਬਾਕੀ ਪ੍ਰਧਾਨ ਜੀ, ਕਿਵੇਂ ਦੇਖਦੇ ਹੋ, ਦਲਵੀਰ ਸਿੰਘ ਗੋਲਡੀ ਦਾ ਕਿੰਨਾ ਕੁ ਨੁਕਸਾਨ ਹੋਣਾ ਤੁਹਾਨੂੰ, ਕਿੰਨੀ ਕੁ ਵੋਟ ਕੱਟ ਮਾਰ ਦੇਣੀ ਹੈ ਦਲਵੀਰ ਸਿੰਘ ਗੋਲਡੀ ਨੇ?
ਜਦੋਂ ਕੋਈ ਪਾਰਟੀ ਛੱਡ ਕੇ ਜਾਂਦਾ ਜੀ, ਉਸ ਵਾਰ ਤਾਂ ਲੱਗਦਾ ਜੀ ਬਹੁਤ ਵੱਡਾ ਨੁਕਸਾਨ ਹੋਊਗਾ। ਜ਼ਿਲ੍ਹਾ ਪ੍ਰਧਾਨ ਰਹੇ ਸੀ, ਵਧੀਆ ਸਾਡੇ ਐਮਐਲਏ ਵੀ ਰਹੇ ਸੀ, ਪਰ ਉਦੋਂ ਬਾਅਦ ਜਦੋਂ ਹੁਣ ਧੂਰੀ ਸ਼ਹਿਰ ਦੇ ਵਿੱਚ ਵਿਚਰਨ ਲੱਗੇ, ਜਿਹੜੇ ਕਾਂਗਰਸੀ ਪਹਿਲਾਂ ਚੁੱਪ ਬੈਠੇ ਸੀ ਉਹ ਮਿਹਨਤ ਕਰਨ ਲੱਗੇ, ਤੇ ਜਿਹੜੇ ਆਮ ਆਦਮੀ ਪਾਰਟੀ ਦੇ ਉਹਨਾਂ ਤੋਂ ਨਾਰਾਜ਼ ਸੀ ਦਲਵੀਰ ਗੋਲਡੀ ਤੋਂ, ਉਹ ਵੀ ਸਾਡੇ ਕਣੀ ਆ ਕੇ ਸਮਰਥਨ ਦੇ ਰਹੇ ਨੇ ਜੀ। ਸਾਨੂੰ ਤਾਂ ਜ਼ਿਆਦਾ ਉੱਥੇ ਹੁਣ ਵੀ ਬਹੁਤ ਜ਼ਿਆਦਾ ਵੱਡਾ ਸਮਰਥਨ ਮਿਲ ਰਿਹਾ ਹੈ। ਇਕੱਠ ਵੱਧ ਹੋ ਰਹੇ ਨੇ ਜੀ ਪਿੰਡਾਂ ਦੇ ਵਿੱਚ, ਸ਼ਹਿਰ ਦੇ ਵਿੱਚ। ਖਹਿਰਾ ਸਾਹਿਬ ਜਾਂਦੇ ਨੇ, ਰੈਲੀਆਂ ਕਰਦੇ ਨੇ, ਤੁਸੀਂ ਦੇਖਦੇ ਹੋ ਇਕੱਠ ਬਹੁਤ ਜ਼ਿਆਦਾ ਹੋ ਰਹੇ ਨੇ।
ਠੀਕ ਹੈ, ਯਾਨੀ ਕਿ ਜੇ ਨੁਕਸਾਨ ਮੰਨੀਏ ਤਾਂ ਫਾਇਦਾ ਵੀ ਮੰਨੀਏ, ਜੇ ਬਰਾਬਰ ਕਰੀਏ ਤਾਂ ਡਿਵਾਈਡ ਬਰਾਬਰ ਆ ਜਾਂਦਾ।
ਹਾਂਜੀ ਹਾਂ, ਬਰਾਬਰ ਆ ਰਹੀ ਹੈ ਜੀ। ਹਾਂਜੀ।
ਓਕੇ, ਸੋਢੀ ਸਾਹਿਬ, ਪੁਰਾਣੇ ਤੁਸੀਂ ਬਹੁਤ ਐਕਸਪੀਰੀਅੰਸ ਆ ਤੁਹਾਡਾ ਰਾਜਨੀਤੀ ਤੋਂ, ਬਹੁਤ ਕੁਝ ਕੀਤਾ ਪਹਿਲਾਂ, ਬਹੁਤ ਇੱਧਰ ਉੱਧਰ ਵੀ ਹੋਏ ਤੁਸੀਂ, ਕਾਂਗਰਸ ਪਾਰਟੀ 'ਚ ਪਹਿਲਾਂ ਰਹੇ, ਉਸ ਤੋਂ ਬਾਅਦ ਥੋੜੀ ਜਿਹੀ ਹੇਰ ਫੇਰ ਜੀ ਬਦਲਾਅ ਵੱਲ ਤੁਸੀਂ ਵੀ ਹੋਏ ਹੋ, ਕਿਉਂਕਿ ਦਲ ਬਦਲੂਆਂ ਦਾ ਅੱਜ ਬਹੁਤ ਚੱਲ ਰਿਹਾ ਸਿਸਟਮ, ਪਰ ਦੁਬਾਰਾ ਫੇਰ ਕਾਂਗਰਸ ਪਾਰਟੀ ਲਈ ਅੱਜ ਤੁਸੀਂ ਪੂਰਾ ਕੰਪੇਨ ਕਰ ਰਹੇ ਹੋ। ਕੀ ਲੱਗਦਾ ਤੁਹਾਨੂੰ, ਕਿਵੇਂ ਦਾ ਰਹਿਣ ਵਾਲਾ?
ਪਹਿਲੀ ਗੱਲ ਤਾਂ ਇਹ ਮੈਂ ਕਾਂਗਰਸ ਪਾਰਟੀ ਮੇਰੀ ਮਾਂ ਪਾਰਟੀ ਹੈ। ਮੈਂ ਕਾਂਗਰਸ ਛੱਡੀ ਨਹੀਂ ਸੀ, ਮੇਰੇ ਤੋਂ ਛੁਡਵਾਈ ਗਈ ਸੀ। ਜਦੋਂ ਹਾਲਾਤ ਇਦਾਂ ਦੇ ਹੋ ਜਾਣ, ਕਈ ਵਾਰੀ ਬੰਦਾ ਕਿਨਾਰਾ ਕਰ ਜਾਂਦਾ ਹੈ। ਪਰ ਮੇਰਾ ਦਿਲ ਜਿਹੜਾ ਕਾਂਗਰਸ ਪਾਰਟੀ ਲਈ ਧੜਕ ਰਿਹਾ, ਤੁਹਾਨੂੰ ਅੱਜ ਦੇਖਿਆ ਮੈਂਨੇ ਕਿ ਮੈਂ ਓਪਨਲੀ ਕਾਂਗਰਸ ਪਾਰਟੀ ਦੀ ਮਦਦ ਤੇ ਉਤਰਿਆ ਹੋਇਆ।
ਠੀਕ ਹੈ। ਕੀ ਲੱਗਦਾ ਇਹ ਹਾਲਾਤ ਕਿਵੇਂ ਦੇ ਬਣ ਜਾਂਦੇ ਨੇ ਜਦੋਂ ਵੱਡੇ ਵੱਡੇ ਲੀਡਰ ਵੀ ਆਪਣੀ ਪਾਰਟੀ ਛੱਡ ਜਾਂਦੇ ਨੇ, ਉਹ ਕਾਰਨ ਕੀ ਹੁੰਦੇ ਨੇ ਵਿੱਚੋਂ? ਮਤਲਬ ਕੀ ਲੱਗਦਾ ਤੁਹਾਨੂੰ ਵੀ ਜਿਵੇਂ ਤੁਸੀਂ ਕਿਹਾ ਕਿ ਪਾਰਟੀ ਉਹ ਧੱਕਾ ਮਾਰਦੀ ਹੈ, ਐਵੇਂ ਦਾ ਹੀ ਕੰਮ ਹੁੰਦਾ ਹੁੰਦਾ?
ਨਹੀਂ, ਇਹ ਧੱਕੇ ਧੁੱਕੇ ਜਿਹੜੇ ਪੈਂਦੇ ਆ ਤਾਂ ਮੇਰੇ ਵਰਗੇ ਛੋਟੇ ਵਰਕਰਾਂ ਨੂੰ ਪੈਂਦੇ ਆ। ਜਿਹੜੇ ਵੱਡੇ ਲੀਡਰ ਹੁੰਦੇ ਆ, ਉਹਨਾਂ ਦਾ ਕੋਈ ਬੜੇ ਆਪਣੇ ਏਜੰਡੇ ਹੁੰਦੇ ਆ, ਉਹ ਜਿਨ੍ਹਾਂ ਕਰਕੇ ਉਹ ਪਾਰਟੀ ਛੱਡ ਕੇ ਜਾਂਦੇ ਆ। ਟਿਕਟ ਨਾ ਮਿਲਣਾ, ਇਹੋ ਜਿਹੇ ਰੋਸੇ ਹੋ ਜਾਂਦੇ ਆ। ਜਿਵੇਂ ਟਿਕਟ ਨਾ ਮਿਲਿਆ ਗੋਲਡੀ ਜੀ ਨੂੰ, ਗੋਲਡੀ ਛੱਡ ਕੇ ਚਲੇ ਗਏ। ਪਰ ਫਰਕ ਕੋਈ ਨਹੀਂ ਪੈਂਦਾ। ਕਈ ਵਾਰੀ ਆਹ ਜਿਹੜਾ ਬੰਦਾ ਨਾ ਕੋਈ ਲੀਡਰ, ਉਹਨੂੰ ਲੱਗਦਾ ਕਿ ਮੈਂ ਛੱਡ ਗਿਆ ਨਾ, ਇਹ ਤੇ ਪਾਰਟੀ ਮਰ ਜੂਗੀ।
ਪਾਰਟੀ ਕਦੇ ਨਹੀਂ ਮਰਿਆ ਕਰਦੀ। ਪਾਰਟੀਆਂ ਤਾਂ ਪਾਰਟੀ 'ਚ ਅਨੇਕਾਂ ਆਉਂਦੇ ਜਾਂਦੇ ਰਹਿੰਦੇ ਆ ਇਹਨਾਂ ਦਾ।
ਕਿ ਪਾਰਟੀ ਸਮੁੰਦਰ ਆ, ਵੀ ਸਮੁੰਦਰ ਨੂੰ ਫਰਕ ਨਹੀਂ ਪੈਂਦਾ?
ਨੈਚੁਰਲੀ, ਕੋਈ ਸਮੁੰਦਰ ਨੂੰ ਕੀ, ਮੈਂ ਚਲਾ ਗਿਆ ਪਾਰਟੀ ਛੱਡ ਕੇ, ਕੋਈ ਫਰਕ ਨਹੀਂ ਪਿਆ। ਅੱਜ ਮੈਂ ਪਾਰਟੀ ਜਾ ਕੇ, ਕੋਈ ਫਰਕ ਨਹੀਂ ਪਿਆ। ਹਾਂ, ਇਹ ਜ਼ਰੂਰ ਹੈ ਕਿ ਜਿਹੜੇ ਬੁਲਾਰੇ ਹੁੰਦੇ ਨੇ, ਉਹਨਾਂ ਦੀ ਲੋੜ ਹੁੰਦੀ ਹੈ ਪਾਰਟੀ ਨੂੰ, ਉਹ ਹਵਾ ਦਾ ਰੁੱਖ ਬਦਲਣ ਜਾਣਦੇ ਹੁੰਦੇ ਨੇ।
ਠੀਕ ਹੈ। ਨਹੀਂ, ਬਾਕੀ ਤੁਹਾਨੂੰ ਕੀ ਲੱਗਦਾ, ਰਵਨੀਤ ਬਿੱਟੂ ਨੇ ਪਾਰਟੀ ਬਦਲੀ, ਵੱਡੇ ਵੱਡੇ ਲੀਡਰਾਂ ਨੇ, ਦਿੱਗਜਾਂ ਨੇ ਪਾਰਟੀ ਬਦਲੀ, ਤੇ ਉਹ ਕੀ ਲੱਗਦਾ ਉੱਥੇ ਜਿਹੜੇ ਉਹਨਾਂ ਦੇ ਵੋਟਰ ਨੇ, ਵੋਟਾਂ ਤੇ ਤਾਂ ਫਰਕ ਪੈਣਾ, ਵੋਟਰਾਂ ਮਾਯੂਸ ਹੋਣਗੇ ਇਹ ਗੱਲੋਂ, ਕੀ ਲੱਗਦਾ ਤੁਹਾਨੂੰ?
ਦੇਖੋ, ਤੁਸੀਂ ਕਿਸੇ ਲੀਡਰ ਦੇ ਲੜ ਲੱਗੇ ਹੋਏ ਹੋ, ਤੁਹਾਡੇ ਖੂਨ 'ਚ ਕੁੱਟ-ਕੁੱਟ ਕੇ ਭਰੀ ਹੋਈ ਹੈ ਕਾਂਗਰਸ। ਜਿਵੇਂ ਉਹ ਸਰਦਾਰ ਬੇਅੰਤ ਸਿੰਘ ਦਾ ਪੁੱਤ ਹੈ, ਉਹ ਪਰਿਵਾਰ ਖਾਨਦਾਨੀ ਪਰਿਵਾਰ ਕਾਂਗਰਸ ਦੇ ਆ। ਦੇਖੋ, ਸਰਦਾਰ ਬੇਅੰਤ ਸਿੰਘ ਮੁੱਖ ਮੰਤਰੀ ਰਹੇ ਨੇ ਤੇ ਤੋਂ ਉਹ ਆਪ ਉਹ ਦੋ ਵਾਰੀ ਮੈਂਬਰ ਪਾਰਲੀਮੈਂਟ ਰਹੇ ਨੇ, ਉਹ ਛੱਡ ਕੇ ਜਾਂਦੇ ਨੇ, ਜਿਹੜੇ ਉਹਨਾਂ ਦੇ ਨਾਲ ਜੁੜੇ ਹੋਏ ਲੋਕ ਸੀ, ਉਹਨਾਂ ਨੂੰ ਸਦਮਾ ਤਾਂ ਜ਼ਰੂਰ ਹੁੰਦਾ ਹੈ। ਪਰ ਉਹ ਹੌਲੀ ਹੌਲੀ ਫਿਰ ਕੋਈ ਨਾ ਕੋਈ ਹੋਰ ਲੀਡਰ ਆ ਕੇ ਬਾਂਹ ਫੜਦਾ ਹੈ, ਉਹ ਸਦਮੇ ਤੋਂ ਬਾਹਰ ਆ ਜਾਂਦੇ ਨੇ, ਕੋਈ ਐਡੀ ਗੱਲ ਨਹੀਂ ਹੈ ਉਹਨਾਂ ਨੂੰ ਨਵਾਂ।
ਬਾਕੀ ਸੋਢੀ ਸਾਹਿਬ, ਤੁਸੀਂ ਕਿਵੇਂ ਦੇਖਦੇ ਹੋ ਲੋਕ ਸਭਾ ਹਲਕਾ ਸੰਗਰੂਰ ਹੌਟ ਸੀਟ ਆ ਜੀ, ਇੱਥੇ ਤੁਹਾਡਾ ਨਜ਼ਰੀਆ ਕੀ ਆ, ਕਿਵੇਂ ਦਾ ਚੱਲਦਾ? ਐਵੇਂ ਦਾ ਕਦੇ ਪਹਿਲਾਂ ਵੀ ਤੁਸੀਂ ਦੇਖਿਆ ਵੀ ਚਾਰ ਕੋਨੀ ਟੱਕਰ ਆ, ਵੀ ਚਾਰ ਕੈਂਡੀਡੇਟ ਇਹੋ ਜਿਹੇ ਨੇ ਜਿਹੜੇ ਲੱਖ ਪਲੱਸ ਹੋਣਗੇ ਜਾਂ 1.5 ਲੱਖ ਪਲੱਸ ਵੀ ਹੋ ਸਕਦੇ ਨੇ, ਕੀ ਲੱਗਦਾ ਤੁਹਾਨੂੰ?
ਦੇਖੋ, ਚਾਰ ਕੋਨੀ, ਪੰਜ ਕੋਨੀ, ਇਹਦਾ ਤਾਂ ਮੈਂ ਨਹੀਂ ਖੁਲਾਸਾ ਕਰ ਸਕਦਾ, ਪਰ ਇੱਕ ਗੱਲ ਜ਼ਰੂਰ ਹੈ ਕਿ ਜੇ ਇੱਥੇ, ਮੇਰੀ ਗੱਲ ਨੂੰ ਹੋਰ ਪਾਸੇ ਨਾ ਲੈ ਕੇ ਜਾਇਓ, ਜੇ ਇੱਥੇ ਸਿੰਗਲਾ ਸਾਹਿਬ ਹੁੰਦੇ ਤਾਂ ਇਹ ਮੈਚ ਇੱਕ ਤਰਫਾ ਸੀ।
ਠੀਕ ਹੈ।
ਕਿਉਂਕਿ ਉਹਨਾਂ ਦੇ ਕੰਮ ਅੱਜ ਵੀ ਲੋਕਾਂ ਦੀ ਜ਼ੁਬਾਨ ਤੇ ਬੋਲਦੇ ਆ।
ਠੀਕ ਹੈ।
ਪਰ ਹਾਈ ਕਮਾਨ ਨੇ ਦੇਖਿਆ ਕਿ ਝੋਟੇ ਦੇ ਨਾਲ ਝੋਟਾ ਲੜਾਉਣਾ ਹੈ। ਜਿਵੇਂ ਪਹਿਲਾਂ ਦੇਖਿਆ ਉਹ ਤੁਸੀਂ ਵੀ ਤਾਂ ਪਾਲੀ ਰਹੇ ਹੋ, ਸੱਥ 'ਚ ਝੋਟਾ ਘੇਰ ਘੇਰ ਕੇ ਫਿਰ ਝੋਟੇ ਨਾਲ ਝੋਟੇ ਦਾ ਮੁਕਾਬਲਾ ਹੁੰਦਾ। ਇੱਥੇ ਇਸ ਜਗ੍ਹਾ ਤੇ ਅੱਜ ਕੱਲ੍ਹ ਭਗਵੰਤ ਮਾਨ ਸਾਹਿਬ ਨੇ, ਜਿਹੜੇ ਆਪਦੇ ਆਪ ਨੂੰ ਖੱਬੀ ਖਾਨ ਝੋਟਾ ਸਮਝਦੇ ਨੇ, ਆਰਟਿਸਟ ਨੇ, ਕਲਾਕਾਰ ਨੇ, ਬੁਲਾਰੇ ਨੇ, ਮੌਕੇ ਤੇ ਗੱਲ ਆਉਂਦੀ ਹੈ, ਪਰ ਉਹਨਾਂ ਦਾ ਮੁਕਾਬਲਾ ਕਰਨ ਦੇ ਲਈ ਸੁਖਪਾਲ ਸਿੰਘ ਖਹਿਰਾ ਸਾਹਿਬ ਨੂੰ ਸੰਗਰੂਰ ਦੇ ਉੱਤੇ ਲੈ ਕੇ ਆਉਣਾ ਪਿਆ। ਤੇ ਇੱਕ ਬਹੁਤ ਵਧੀਆ ਬੁਲਾਰੇ ਨੇ, ਨਿਧੜਕ ਬੁਲਾਰੇ ਨੇ, ਤੇ ਜਦੋਂ ਵੀ ਕਿਸੇ ਦਾ ਖੁਲਾਸਾ ਕਰਦੇ ਨੇ, ਅਗਲੇ ਦੀ ਮੰਜੀ ਉਧੇੜ ਕੇ ਰੱਖ ਦਿੰਦੇ ਨੇ। ਤੋ ਕੋਈ ਐਸੀ ਗੱਲ ਨਹੀਂ ਕਿ ਮੁਕਾਬਲੇ ਮੁਕੂਬਲੇ ਕੋਈ ਗੱਲ ਨਹੀਂ, ਤੁਹਾਡੇ 2-4 ਦਿਨ ਦੀ ਗੱਲ ਹੈ। ਖਹਿਰਾ ਸਾਹਿਬ ਨੇ 101% ਚੰਗੀਆਂ ਵੋਟਾਂ ਤੇ ਜਿੱਤਣਾ ਹੀ ਜਿੱਤਣਾ। ਜਿਹੜਾ ਤੁਸੀਂ ਸਵਾਲ ਕਰਦੇ ਹੋ ਕਿ ਇਕੱਠ ਘੱਟ ਹੈ, ਲੋਕ ਬੋਲਦੇ ਕਿਉਂ ਨਹੀਂ? ਦੇਖੋ, ਸਰਕਾਰ ਹੈ ਮੌਜੂਦ, ਮੇਰਾ ਪਿੰਡ ਹੈ, ਮੇਰਾ ਪਿੰਡ ਨੂੰ ਰਾਜਧਾਨੀ ਕਿਹਾ ਜਾਂਦਾ ਸਰਕਾਰ ਦੀ, ਆਪ ਦੀ ਰਾਜਧਾਨੀ ਬਣਦੀ। ਉੱਥੇ ਸਾਡੇ ਬੇਟੇ ਨੇ, ਸਾਡੇ ਬੱਚੇ ਨੇ।
ਘਰਾਚੋਂ ਤੋਂ ਹੀ ਸਰਕਾਰ ਚੱਲਦੀ ਹੈ, ਇਹੀ ਕਿਹਾ ਜਾਂਦਾ ਕਿ ਘਰਾਚੋਂ ਹੀ ਚਲਾ ਰਿਹਾ ਸਰਕਾਰ।
ਬਿਲਕੁਲ ਵੀ ਘਰਾਚੋਂ ਤੋਂ ਸਰਕਾਰ ਚੱਲਦੀ ਹੈ, ਇਹ ਕਿਹਾ ਜਾਂਦਾ ਹੈ। ਸੋ ਇਸ ਕਰਕੇ ਨਾ ਜਿਹੜੇ ਕੁਝ ਲੋਕ ਨੇ ਜਿਹੜੇ ਉਹ ਦਬਦੇ ਵੀ ਨੇ, ਅਗਲਾ ਕਹਿੰਦਾ ਚਲੋ ਵੋਟ ਤਾਂ ਅਸੀਂ ਖਹਿਰਾ ਸਾਹਿਬ ਨੂੰ ਪਾਉਣੀ ਪਾਉਣੀ ਹੈ, ਓਪਨ ਕਾਹਨੂੰ ਹੋਈਏ?
ਠੀਕ ਹੈ।
ਕਿਉਂਕਿ ਜ਼ਿਆਦਾ
ਜਾਣੀ ਕਿ ਚੁੱਪ ਵੋਟ ਦਾ ਤੁਸੀਂ ਰੀਜ਼ਨ ਮੰਨਦੇ ਹੋ, ਜਿਵੇਂ ਵੋਟ ਚੁੱਪ ਰਹਿ ਗਈ, ਉਹਦਾ ਨੁਕਸਾਨ ਵੀ ਮੌਕੇ ਦੀ ਸੱਤਾਧਾਰੀ ਪਾਰਟੀ ਨੂੰ ਹੁੰਦਾ?
ਇਹ ਤਾਂ 100% ਸ਼ੋਰ ਹੈ ਜੀ। ਜਦੋਂ ਸਰਕਾਰ ਦੇ ਜਿਹੜੀ ਪਰਜਾ ਸਰਕਾਰ ਦੀ ਉਹ ਚੁੱਪ ਕਰਦੀ ਹੈ, ਇਹਦਾ ਮਤਲਬ ਉਹਦੇ ਮਨ 'ਚ ਰੋਸ ਹੈ।
ਉਹ ਸਰਕਾਰ ਕੰਨੀ ਤਾਂ ਜਾ ਹੀ ਨਹੀਂ ਸਕਦਾ, ਉਹ ਦੂਸਰੇ ਕੰਨੀ ਜਾਊਗਾ। ਦੂਸਰਾ ਅਲਟਰਨੇਟ ਇਹਨਾਂ ਕੋਲੇ ਖਹਿਰਾ ਸਾਹਿਬ ਨੇ।
ਠੀਕ ਹੈ, ਬਿਲਕੁਲ। ਸਿਮਰਨਜੀਤ ਸਿੰਘ ਮਾਨ, ਲਗਾਤਾਰ ਤੁਸੀਂ ਸਾਰੀਆਂ ਉਹਨਾਂ ਦੀਆਂ ਇਲੈਕਸ਼ਨਾਂ ਦੇਖੀਆਂ ਨੇ, ਪਹਿਲਾਂ 89 ਦੇਖੀ, ਉਸ ਤੋਂ ਬਾਅਦ ਅੱਜ ਜਿਮਨੀ ਚੋਣ ਨੇ ਤਾਂ ਕਮਾਲ ਹੀ ਕਰਤੀ, ਕਿਉਂਕਿ ਇੱਕ ਵਾਰ ਇਹ ਹੋ ਗਿਆ ਸੀ ਕਿ ਸਿਮਰਨਜੀਤ ਸਿੰਘ ਮਾਨ ਵਾਲੀ ਪਾਰਟੀ ਤਾਂ ਵੀ ਇੱਥੇ ਆ, ਜਿੱਥੇ ਉਹਦਾ ਸਕੇਲ ਆ ਉੱਥੇ ਜੀ ਖੜੀ ਆ, ਕੋਈ ਅੱਪ ਨਹੀਂ ਹੁੰਦੀ, ਉਨੀਆਂ ਕੁ ਵੋਟਾਂ ਲੈ ਜਾਂਦੇ ਨੇ, ਖੜ ਜਾਂਦੇ ਨੇ, ਹਾਰ ਜਾਂਦੇ ਨੇ, ਫੇਰ ਦੁਬਾਰਾ ਮੈਦਾਨ 'ਚ ਆ ਜਾਂਦੇ ਨੇ, ਉਹੀ ਕੁਛ ਆ। ਪਰ ਜਿਮਨੀ ਚੋਣ ਨੇ ਹੈਰਾਨ ਕਰਤੇ, ਤੇ ਕੀ ਲੱਗਦਾ ਤੁਹਾਨੂੰ ਹੁਣ ਦੁਬਾਰਾ ਜਿਹੜਾ ਇਹ ਮੁਕਾਬਲਾ ਰਹਿਣ ਵਾਲਾ ਕਿਵੇਂ ਦਾ ਰਹਿਣ ਵਾਲਾ?
ਉਹ ਜਦੋਂ ਜਿਮਨੀ ਚੋਣ ਹੋਈ ਨਾ, ਪੱਤਰਕਾਰ ਸਾਹਿਬਾਨ ਜੀਓ, ਉਹ ਜਿਹੜੀ ਆਮ ਆਦਮੀ ਪਾਰਟੀ ਲੋਕਾਂ ਨੂੰ ਲੱਕੜ ਦੇ ਉਹ ਦੇ ਦੇ ਕੇ ਨਾ ਮੁੰਡੇ ਪਾਰਟੀ ਸੱਤਾ ਚ ਆਈ ਸੀ, ਝੂਠ ਬੋਲ ਕੇ ਤੇ ਚੁਟਕਲੇ ਸੁਣਾ ਕੇ, ਉਹ 2-3 ਮਹੀਨਿਆਂ 'ਚ ਹੀ ਲੋਕਾਂ ਦਾ ਉਹ ਉਹਨਾਂ ਤੋਂ ਮੋਹ ਭੰਗ ਹੋ ਗਿਆ। ਇਹ ਜਿਹੜੀ ਸਿਮਰਨਜੀਤ ਮਾਨ ਸਾਹਿਬ ਨੂੰ ਵੋਟ ਪਈ, ਮੈਂ ਵੀ ਪਾਈ, ਉਹ ਸਿਰਫ ਇਸ ਕਰਕੇ ਪਾਈ ਵੀ ਇਹ ਆਪ ਵਾਲੇ ਹਾਰਨੇ ਚਾਹੀਦੇ ਆ, ਲੋਕਾਂ ਨੇ ਆਪ ਵਾਲਿਆਂ ਦਾ ਤੀਲਾ ਤੋੜਨਾ ਸੀ।
ਤੁਹਾਨੂੰ ਆਪਣੀ ਮਾਂ ਪਾਰਟੀ ਦਾ ਕੀ ਲੱਗਦਾ ਸੀ ਉਦੋਂ ਵੀ ਮਾਂ ਪਾਰਟੀ ਨੂੰ ਨਾ ਪਾਈਏ, ਵੀ ਹਾਰਨਾ ਹੀ ਹੈ ਨੇ, ਕੀ ਲੱਗਦਾ ਸੀ ਮਨ 'ਚ?
ਸਾਡੇ ਮਨ 'ਚ ਇਹ ਸੀ ਵੀ ਇਹਨਾਂ ਦਾ ਜਿਹੜਾ ਹੰਕਾਰ ਹੈ, ਉਹ ਮਾਂ ਪਾਰਟੀ ਦੀ ਵੋਟ, ਮਾਂ ਪਾਰਟੀ ਨੇ ਬਹੁਤ ਲੋਕਾਂ ਨੇ ਵੋਟ ਪਾਈ, ਸਿਰਫ ਇਸ ਕਰਕੇ ਕਿ ਇਹਨਾਂ ਦਾ ਹੰਕਾਰ ਤੋੜਨ ਦੇ ਲਈ ਇਹ ਬੰਦੇ ਨੂੰ ਹਰਾਉਣਾ ਜ਼ਰੂਰੀ ਹੈ।
ਠੀਕ ਹੈ, ਤਾਈਓ ਤੁਸੀਂ ਸਿਮਰਨਜੀਤ ਸਿੰਘ ਮਾਨ ਨੂੰ ਪਾਈ ਕਿ ਬਸ ਹਰਾਓ ਜੀ ਇਹ ਪਾਰਟੀ।
ਬਿਲਕੁਲ ਹਰਾਓ ਜੀ, ਹਰਾ ਤੇ ਫਿਰ ਅਸੀਂ ਤਾਂ ਦੇਖ ਲਓ ਤੁਹਾਡੇ ਸਾਹਮਣੇ ਮੇਜ਼ ਮੂਜ ਰਹਿ ਗਏ ਧਰੇ ਧਰੇ, ਲੱਡੂ ਵੰਡੇ ਵੰਡਾਏ ਰਹਿ ਗਏ, ਹੈਂ, ਜਲੇਬੀਆਂ ਬਣੀਆਂ ਬਣਾਈਆਂ ਰੱਖਤੀਆਂ ਜੀ, ਫਿਰ ਹਰਾ ਤੇ।
ਨਹੀਂ, ਜਾਣੀ ਕਿ ਉਹ ਕਾਂਗਰਸ ਦੀ ਵੋਟ, ਜਿਵੇਂ ਤੁਸੀਂ ਹੋ, ਤੁਹਾਡੀ ਸੋਚ ਵਾਲੀ ਕਾਂਗਰਸ ਦੀ ਵੋਟ ਜਿਹੜੀ ਮਾਨ ਨੂੰ ਗਈ ਸੀ, ਉਸ ਤੋਂ ਬਾਅਦ ਉਹ ਵੋਟ ਦੁਬਾਰਾ ਹੁਣ ਇਸ ਵਾਰ ਪੱਕੀ ਕਾਂਗਰਸ ਨੂੰ ਹੀ ਰਹਿਣ ਵਾਲੀ ਆ?
ਉਹ ਦੇਖੋ ਜੀ, ਇਹ ਨਾ ਮੇਲੇ ਹੁੰਦੇ ਨੇ, ਮੇਲੇ ਤੁਰ ਫਿਰ ਕੇ ਦੇਖੇ ਜਾਂਦੇ ਨੇ। ਉਹ ਇੱਕ ਐਸਾ ਮੇਲਾ ਸੀ ਉਦੋਂ ਲੋਕਾਂ ਦੇ ਮਨਾਂ 'ਚ ਕਿ ਯਾਰ ਇਹ ਹਰਾਉਣੇ ਹੀ ਹਰਾਉਣੇ ਨੇ। ਉਦੋਂ ਫਿਰ ਸਿਮਰਨਜੀਤ ਮਾਨ ਸਾਹਿਬ ਦੇ ਗੱਡੇ ਤੇ ਬੈਠਣਾ ਹੀ ਪਿਆ ਸਾਨੂੰ ਮਜਬੂਰਨ ਨੂੰ। ਅਸੀਂ ਬੈਠ ਕੇ ਫਿਰ ਉਹ ਮੇਲਾ ਦੇਖਿਆ, ਹਰਾ ਕੇ ਤੋਰ ਤੇ ਅਸੀਂ ਫਿਰ ਆਪਣੀ ਮਾਂ ਪਾਰਟੀ ਕੋਲ ਆ, ਸਾਨੂੰ ਕਿਹੜਾ ਕੋਈ ਪ੍ਰੋਬਲਮ ਹੈ।
ਆਪ ਦੀ ਰਾਜਧਾਨੀ ਦਾ ਕਿਲ੍ਹਾ ਢਾਉਣਾ ਸੀ, ਢਾਤਾ ਉਦੋਂ।
ਹੁਣ ਫਿਰ ਢਾਹ ਦਿਆਂਗੇ। ਆਹ ਦੇਖੋ ਤੁਸੀਂ, 10 ਦਿਨ ਬਾਅਦ ਕਿਲ੍ਹਾ ਖੇਰੂ ਖੇਰੂ ਹੋਇਆ ਪਿਆ ਹੋਊਗਾ।
ਠੀਕ ਹੈ, ਬਿਲਕੁਲ ਜੀ। ਕਾਂਗਰਸ ਪਾਰਟੀ ਦੇ ਆਗੂ ਨੇ, ਵਰਕਰ ਨੇ, ਕਿਉਂਕਿ ਪਹਿਲਾਂ ਗੱਲਬਾਤ ਲਗਾਤਾਰ ਸਾਹਮਣੇ ਆ ਰਹੀ ਸੀ ਕਿ ਸਿਮਰਨਜੀਤ ਸਿੰਘ ਮਾਨ ਜਿਮਨੀ ਚੋਣ ਕਿਉਂ ਜਿੱਤੇ, ਕਿਉਂਕਿ ਅਕਾਲੀ ਦਲ ਦੇ ਆਗੂਆਂ ਨੇ, ਅਕਾਲੀ ਦਲ ਦੇ ਵਰਕਰਾਂ ਨੇ ਉਹਨਾਂ ਨੂੰ ਵੋਟਾਂ ਪਾਈਆਂ, ਕਾਂਗਰਸ ਪਾਰਟੀ ਦੇ ਵਰਕਰਾਂ ਨੇ ਪਾਈਆਂ। ਖੁਲਾਸਾ ਕੀਤਾ ਕਿ ਕਾਂਗਰਸ ਪਾਰਟੀ ਦੇ ਆਗੂਆਂ ਨੇ ਕਿਹਾ ਕਿ ਅਸੀਂ ਵੀ ਵੋਟ ਪਾਤੀ ਸੀ ਕਿ ਆਮ ਆਦਮੀ ਪਾਰਟੀ ਦਾ ਕਿਲ੍ਹਾ ਢਾਹਿਆ ਜਾਵੇ, ਕਿ ਉਹ ਢਾਹਿਆ ਤੇ ਆਉਣ ਵਾਲੀਆਂ ਵੋਟਾਂ 'ਚ ਹੁਣ ਸੁਖਪਾਲ ਸਿੰਘ ਖਹਿਰਾ ਨੂੰ ਜਿਤਾ ਕੇ ਅਸੀਂ ਆਮ ਆਦਮੀ ਪਾਰਟੀ ਦਾ ਜ਼ਿਲ੍ਹਾ ਸੰਗਰੂਰ ਦਾ ਕਿਲ੍ਹਾ ਢਾਹਾਂਗੇ। ਕੈਮਰਾਮੈਨ ਅਸ਼ੋਕ ਕੁਮਾਰ ਨਾਲ ਅਮਨਦੀਪ ਸਿੰਘ ਮਾਝਾ, Central Punjab TV.